ਮੇਰਾ ਨਾਮ ਜਗENDERਪਾਲ ਲਾਡੀ ਹੈ। ਬਾਪੂ ਪਰਮਾਨੰਗਰ ਦਾ ਹੀ ਰਹਿਣ ਵਾਲਿਆ। ਇੱਥੇ ਸਾਡੇ ਮਹੱਲੇ ਇੱਕ ਦਰਖਤ ਆ ਕਿਸੇ ਦੇ ਪਲਾਟ ਦੇ ਵਿੱਚ। ਤੇ ਸਾਡੇ ਘਰ ਦੇ ਕੋਠੇ ਤੇ ਸਿਆਰ ਕਰਨ ਦੇ ਹੀ ਤੇ ਉਹਨਾਂ ਨੇ ਜਦੋਂ ਵੇਖਿਆ ਕਿ ਪੰਛੀ ਫਸਿਆ ਦਾ ਉਹਨਾਂ ਨੇ ਕੋਸ਼ਿਸ਼ ਕੀਤੀ ਉਹਨਾਂ ਕੋਲ ਨਹੀਂ ਲੱਥਾ। ਮੈਂ ਬਾਹਰੋਂ ਕੰਮ ਤੋਂ ਆਇਆ ਤੇ ਮੈਨੂੰ ਦੱਸਿਆ ਉਹਨਾਂ ਨੇ ਵੀ ਅਸਰ ਅਸਰ ਦਰਖਤ ਦੇ ਵਿੱਚ ਪੰਛੀ ਫਸਿਆ ਦਾ। ਕੋਠੇ ਤੇ ਆ ਕੇ ਵੇਖਿਆ ਤੇ ਬੁਰੀ ਤਰ੍ਹਾਂ ਵਿਚਰਾਤੀ ਦੇਖ ਸਕਦੇ ਆ ਦਵਾਈ ਲਈ ਹੁਣ ਬਿਟਾ ਦੇਣਾ ਦੇ ਜ਼ਖਮ ਹੋ ਗਏ ਨੇ ਪਾਰੇ ਦੇ ਵੱਡੇ ਗਏ ਨੇ ਤੁਹਾਡੇ ਸਾਹਮਣੇ ਹੀ ਆ ਇਹਨੂੰ ਬੜੀ ਮੁਸ਼ਕਲ ਦੇ ਨਾਲ ਮੈਂ ਸੋਨੀ ਦੀ ਦੁਕਾਨ ਤੇ ਗਿਆ ਸੋਨੀ ਨੂੰ ਦੱਸਿਆ ਤੁਹਾਡੇ ਘਰ ਦੇ ਨਾਲ ਰਖਤ ਹੈ ਤੇ ਪੰਛੀ ਵਸਿਆ ਸ਼ੋਕਮਾਰ ਜੀ ਉੱਥੇ ਬੈਠੇ ਦੇ ਸੀ ਇਹਨਾਂ ਨੇ ਕਿਹਾ ਮੈਂ ਵੀ ਚੱਲਦਾ ਨਾਲ ਬੜੀ ਹਿੰਮਤ ਦੇ ਨਾਲ ਇੱਧਰ ਉੱਧਰ ਬਾਂਸ-ਬੂਸ ਮੰਗ ਮੁਕੇ ਸਾਰਾ ਕੁਝ ਕਰਕੇ ਸ਼ੋਕਮਾਰ ਹੁਣਾਂ ਨੇ ਬੜੀ ਹਿੰਮਤ ਦੇ ਨਾਲ ਇਸ ਪੰਛੀ ਨੂੰ ਛੁਡਾਇਆ ਔਰ ਇਹ ਬਹੁਤ ਜ਼ਖਮੀ ਹੋ ਚੁੱਕਾ ਵਾ ਜੇ ਇਹਨੂੰ ਨਾਛੜਾਂਦੇ ਹੋ ਸਕਦਾ ਹੈ ਇਹਦੀ ਮੌਤ ਹੋਈ ਨਹੀਂ ਬੇਜਵਾਨ ਦੀ ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਪੰਛੀ ਚਾਈਨਾ ਡੋਰ ਚ ਫਸਿਆ ਵਾ ਚਾਈਨਾ ਡੋਰ ਜਿਹੜੀ ਆ ਕਈ ਸਾਲਾਂ ਤੋਂ 5-7 ਸਾਲਾਂ ਦਾ ਯੂਰ ਪਾ ਰਹੇ ਨੇ ਸਾਰੇ ਜਣੇ ਪ੍ਰਸ਼ਾਸਨ ਵੀ ਯੂਰ ਲਾਉਣ ਡਿਆ ਵਾ ਕਿ ਬੰਦ ਨਹੀਂ ਹੋ ਰਹੀ ਕਿਤੇ ਨਾ ਕਿਤੇ ਮਿਲੀ ਭਗਤ ਹੈਗੀ ਆ ਕਿਤੇ ਨਾ ਕਿਤੇ ਕੋਈ ਨਾ ਕੋਈ ਕਰਪਸ਼ਨ ਚੱਲਦੀ ਆ ਲੈਣ ਦੇਣ ਚੱਲਦਾ ਜਿਹਦੇ ਕਰਕੇ ਚਾਈਨਾ ਡੋਰ ਵਿਖਣੋ ਬੰਦ ਨਹੀਂ ਹੁੰਦੀ ਪਈ ਬੜੇ ਅਫਸੋਸ ਨਾਲ ਕਹਿਣਾ ਪੈਣ ਡਿਆ ਵਾ ਸਰਕਾਰਾਂ ਜਾਂ ਦੇ ਕਿਤੇ ਨਾ ਕਿਤੇ ਨਗਾਲੀ ਕਰ ਰਹੀਆਂ ਜਾਂ ਦੇ ਕਿਤੇ ਕਿਤੇ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਪ੍ਰਸ਼ਾਸਨ ਜਿਹੜਾ ਵਾ ਉਹ ਢਿਲਾ ਚੱਲ ਰਿਹਾ ਵਾ ਕਿਤੇ ਨਾ ਕਿਤੇ ਮਿਲੀ ਭਗਤ ਦੇ ਨਾਲ ਜਿਹੜਾ ਵਾ ਅਚਾਨਾ ਡੋਰ ਵਿਕਦੀ ਆ ਇਹ ਬੰਦ ਹੋਣੀ ਚਾਹੀਦੀ ਆ ਇਹ ਬੇਜ਼ੁਬਾਨ ਪਕਸ਼ੀ ਆ ਜਾਂਦੇ ਜਾਂਦੇ ਦੇਖਿਆ ਕਈਆਂ ਦੇ ਕੰਨ ਵੱਡੇ ਜਾਂਦੇ ਆ ਕਈਆਂ ਦੇ ਗਲੇ ਵੱਡੇ ਗਏ ਕਈਆਂ ਦੇ ਗੁੱਟ ਵੱਡੇ ਗਏ ਕਈਆਂ ਦੇ ਬੱਚਿਆਂ ਦੀਆਂ ਧੋਣਾ ਲਾਥੀਆਂ ਚਾਈਨਾ ਡੋਰ ਦੇ ਨਾਲ ਫਿਰ ਵੀ ਇਹ ਚਾਈਨਾ ਡੋਰ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ ਬੜੀ ਅਫਸੋਸ ਦੀ ਗੱਲ ਆ ਫਿਰ ਮੈਂ ਇੱਕੋ ਗੱਲ ਹੀ ਕਵਾਂਗਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਇਹ ਮਿਲੀ ਭਗਤਾਂ ਸਰਕਾਰ ਦੀ ਢਿੱਲ ਮਾਠਾ ਜਿਸ ਕਰਕੇ ਚਾਈਨਾ ਡੋਰ ਪੰਜਾਬ ਚੋਂ ਨਹੀਂ ਬੰਦ ਹੋ ਰਹੀ ਇਹ ਪਖਸ਼ੀ ਨੂੰ ਤੁਸੀਂ ਨਾ ਬਚਾਉਂਦੇ ਤੇ ਕੀ ਬਚਨਾਏ ਨੇ ਜਾਂ ਮਰ ਜਣਾਂਗੇ ਇਹ ਮਰ ਜਣੇ ਇਹ ਤੁਹਾਡੇ ਸਾਹਮਣੇ ਹੀ ਆ ਦੀ ਦੇਖ ਲਓ ਜਿਸ ਤਰ੍ਹਾਂ ਵਿਚਾਰਾ ਬੁਰੇ ਹਾਲਤ ਨਾਲ ਫਸਿਆਦਾ ਹੈ ਜਿਸ ਤਰੀਕੇ ਨਾਲ ਦੇ ਜ਼ਖਮ ਹੋਇਆ ਦਿਆ ਆ ਪਰ ਦੇਖੋ ਇਹਦੇ ਵੱਡੇ ਗਏ ਨੇ ਉੱਡਣ ਜੋਗਾ ਰਿਆ ਨਹੀਂਗਾ ਇਹ ਦੇਖੋ ਕਿੰਨਾ ਬੁਰਾ ਹਾਲ ਆ ਇਹਦੀ ਤੇ ਮੌਸਿਕ ਵਿਚਾਰੇ ਦੀ ਬੇਜੁਬਾਨ ਦੀ ਇਹ ਤੇ ਚਲੋ ਜੀ ਮੇ ਤਾਂ ਨੂੰ ਨਜ਼ਰ ਆ ਗਿਆ ਕਈ ਨਹੀਂ ਵੀ ਨਜ਼ਰ ਆਂਦੇ ਜਾਂ ਅਤੇ ਉਹ ਅੱਜ ਮਰ ਜਾਂਦੇ ਉਹ ਇਦਾਂ ਲੜਕ ਲੁੜਕ ਕੇ ਮਰ ਮਰ ਜਾਂਦੇ ਨੇ ਇਹ ਸਾਰਾ ਜਿਹੜਾ ਵਾ ਸਰਕਾਰਾਂ ਦਾ ਦੋਸ਼ ਆ ਪ੍ਰਸ਼ਾਸਨ ਦਾ ਕਸੂਰ ਆ ਪ੍ਰਸ਼ਾਸਨ ਚਾਏ ਤੇ ਦੋ ਦਿਨਾਂ ਡੋਰ ਬੰਦ ਹੋ ਜਾਂਦੀ ਆ ਪ੍ਰਸ਼ਾਸਨ ਚਾਏ ਤੇ 20 ਸਾਲ ਵੀ ਨਹੀਂ ਬੰਦ ਹੋ ਸਕਦੀ ਕੁਝ ਲੋਕ ਡਰਦੇ ਡੋਰ ਬੰਦ ਕਰ ਜਾਂਦੇ ਨਹੀਂ ਵੇਚਦੇ ਲੇਕਿਨ ਜਿਹੜੇ ਕੋਈ ਮੋٹے ਸਟਾਕਰਸ ਨੇ ਜਿਹੜੇ ਮੋٹے ਵਪਾਰੀ ਨੇ ਲੱਖਾਂ ਕਰੋੜਾਂ ਰੁਪਏ ਦੀ ਡੋਰਾ ਲੈਂਦੇ ਨੇ ਉਹ ਲੱਖਾਂ ਕਰੋੜਾਂ ਰੁਪਏ ਇੱਧਰ ਉੱਧਰ ਵੰਡ ਬੰਡ ਕੇ ਤੇ ਆਪਣੀਆਂ ਡੋਰਾ ਵੰਡ ਵੇਚ ਦਿੰਦੇ ਨੇ ਆਪਣਾ ਉਲੂ ਸਿਦਾ ਕਰਦੇ ਨੇ